ਜਿਹੜਾ ਅਨਮੋਲਕ ਸਿੰਘ ਹੈ ਜੈਤੋ ਦਾ ਵਿਧਾਇਕ, ਉਹਦੇ ਦਫ਼ਤਰ ਦੇ ਪਿਛਲੇ ਪਾਸੇ ਇਦੋਂ ਪੰਜ ਦਿਨ ਪਹਿਲਾਂ ਚਿੱਟੇ ਦਾ ਕਰਕੇ ਨਸ਼ਾ ਮੁੰਡੇ ਦੀ ਮੌਤ ਹੋਈ ਹੈ। ਰੋੜੀ ਕਪੂਰੇ ਦੇ ਵਿੱਚ ਪੌਣੇ ਦੋ ਸੌ ਬੰਦਾ ਹੈ, ਪੈਂਤੀ ਜਿਹੜੇ ਰੈਗੂਲਰ ਚਿੱਟੇ ਵਾਲੇ ਆ, ਤੇ ਦੋ ਹਜ਼ਾਰ ਪੰਦਰਾਂ ਸਤਾਰਾਂ ਦੇ ਵਿੱਚ ਸਿਰਫ ਪੋਸਟ ਵਾਲੇ ਸੀਗੇ ਤੇ ਕੁਝ ਟਾਮੇ ਬੰਦੇ ਗੋਲੀਆਂ ਵਾਲੇ ਸੀ। ਅੱਜ ਭਗਵੰਤ ਮਾਨ ਸਾਹਿਬ ਤੁਸੀਂ ਜਵਾਬਾਂ ਤੋਂ ਭੱਜ ਰਹੇ ਹੋ ਤੇ ਆਉਣ ਵਾਲੇ ਦਿਨਾਂ 'ਚ ਤੁਹਾਡਾ ਹਸ਼ਰ ਕੀ ਹੋਊਗਾ ਇਹ ਦੱਸੋ। ਜਿਹੜਾ ਇਹਨਾਂ ਨੇ ਛੇੜਿਆ ਸੀਗਾ ਸਿੱਖਿਆ ਕ੍ਰਾਂਤੀ ਵਾਲਾ, ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਟੀਚਰਾਂ ਦੇ ਮੌਰ ਛਾਂਗ ਤੇ।
ਨਸ਼ਾ ਤਾਂ ਨਹੀਂ ਮੁੱਕਿਆ ਜੀ, ਗੱਲ ਸਾਡੇ ਨਾਲ ਤਾਂ ਬਿਜਲੀ ਆਉਂਦੀ ਨਹੀਂ ਸਾਡੇ ਪਿੰਡ, ਰਮਾਣਿਆ ਵਿੱਚ ਦੀ ਹੋ ਕੇ ਤੇ ਐ ਆਉਂਦੀ ਆ। ਮਿੰਤਾ ਕੱਢੀ ਜਾਂਦੇ ਆ ਇਹਨੂੰ ਤਾਂ ਦਸ ਵਾਰੀ ਮਿਲਿਆ ਏ। ਹਾਂ, ਤੇ ਵੀ ਇੱਥੇ ਲਾਈਨ ਇੱਥੋਂ ਚੈਣਿਓ ਸਿੱਧੀ ਆਉਂਦੀ ਸਾਡੇ ਪਿੰਡ।
ਅੱਛਾ ਬਾਈ, ਤੁਹਾਡੇ ਪਿੰਡੋਂ ਮੁੱਕ ਗਿਆ ਜੀ ਨਸ਼ਾ?
ਸਾਡੇ ਪਿੰਡੋਂ ਕੋਈ ਨਹੀਂ ਮੁੱਕਿਆ।
ਯੂਨੀਅਨ ਵਾਲੇ ਕੌਣ? ਉਹ ਵੀ ਤੁਹਾਡੇ ਭਰਾ ਸੀ ਵੀ ਸਾਡੇ ਭਰਾ ਬਿਲਕੁਲ, ਤੇ ਫਿਰ ਕਿਉਂ ਲੜਾਈਆਂ ਪਾ ਰਹੇ ਹੋ ਤੁਸੀਂ? ਮੈਥੋਂ ਬੈਠ ਲੈ, ਤੁਹਾਡੇ ਪਿੰਡ ਦਾ ਹੀ ਮੁੰਡਾ।
ਛੇ ਮਹੀਨੇ ਹੋਏ ਆ ਮੈਨੂੰ ਸਰਪੰਚ ਬਣੇ ਨੂੰ, ਸਤਾਈ ਲੱਖ ਰੁਪਇਆ ਛੱਪੜ ਦਾ ਮੈਥੋਂ ਸਟੇਟਮੈਂਟ ਲੈ ਲਓ, ਮੇਰੇ ਪਿੰਡ ਦਾ ਆ ਗਿਆ।
ਠੀਕ ਹੈ, ਬੋਲੀ ਚੱਲ ਬਾਈ।
ਤੀਹ ਸਾਲਾਂ ਬਾਅਦ ਖਾਲੀ ਹੋਇਆ, ਉਹਨੂੰ ਮੈਂ ਕੰਮ ਕਰਾਤਾ। ਵੀ ਇਦੋਂ ਪਹਿਲਾਂ ਕਿਸੇ ਵੀ ਇੱਕ ਵੀ ਐਮਐਲਏ, ਇੱਕ ਵੀ ਐਮਪੀ ਦੇ ਨਸ਼ਾ ਵੇਚਣ ਦਾ ਲੱਗਿਆ ਇਲਜ਼ਾਮ? ਮਗਰਲੀਆਂ ਵੀ ਸਰਕਾਰਾਂ ਸੀਗੀਆਂ। ਬਾਕੀ ਮੈਂ ਵੀ ਕਿਸਾਨਾਂ ਦਾ ਮੁੰਡਾ ਬਾਈ, ਮੈਂ ਕਿਸਾਨਾਂ ਦਾ ਮੁੰਡਾ, ਮੇਰੇ ਕੋਲੇ ਵੀ ਜ਼ਮੀਨ ਹੈ, ਇਹਨਾਂ ਸਾਰਿਆਂ ਨੂੰ ਪਤਾ।
ਪੰਜ ਦਿਨ ਪਹਿਲਾਂ ਅਨਮੋਲਕ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ ਮੁੰਡੇ ਦੀ ਚਿੱਟਾ ਲਾ ਕੇ ਮੌਤ ਹੋਈ ਹੈ। ਅੱਛਾ ਸੁਣ ਤਾਂ ਲੈ ਬਾਈ, ਹੁਣ ਸੁਣ ਲੈ, ਵਿੱਚ ਨਹੀਂ ਬੋਲੇ ਬਾਈ ਜੀ, ਮੈਂ ਵਿੱਚ ਨਹੀਂ ਬੋਲੇ ਅਸੀਂ। ਵੀ ਜਿਹੜੇ ਲੋਕਾਂ ਦੀਆਂ ਮੰਗ, ਜਿੰਨਾ ਲੋਕਾਂ ਕੋਲੇ ਆ ਰਹੇ ਆ ਉਹੀ ਲੋਕ ਹੈ, ਇਹ ਕਿਹੜਾ ਕੋਈ ਬਾਹਰੋਂ ਆਏ ਹੈ? ਤੇ ਉਹ ਲੋਕਾਂ ਦੀਆਂ ਮੰਗਾਂ ਹੈ। ਮੰਗਾਂ ਕੀ ਹੈ? ਯੁੱਧ ਨਸ਼ਾ ਵਿਰੁੱਧ ਜਿਹੜਾ ਪ੍ਰੋਗਰਾਮ ਅੱਜ ਲੈ ਕੇ ਆਏ ਆ ਇਹ, ਤੇ ਪਿਛਲੇ ਪੰਜ ਦਿਨ ਪਹਿਲਾਂ ਜਿਹੜਾ ਅਨਮੋਲਕ ਸਿੰਘ ਹੈ ਜੈਤੋ ਦਾ ਵਿਧਾਇਕ, ਉਹਦੇ ਦਫ਼ਤਰ ਦੇ ਪਿਛਲੇ ਪਾਸੇ ਇਦੋਂ ਪੰਜ ਦਿਨ ਪਹਿਲਾਂ ਚਿੱਟੇ ਦਾ ਕਰਕੇ ਨਸ਼ਾ ਮੁੰਡੇ ਦੀ ਮੌਤ ਹੋਈ ਹੈ। ਕਿੰਨਾ ਕੁ ਫਰਕ ਪਿਆ? ਰੋੜੀ ਕਪੂਰੇ ਦੇ ਵਿੱਚ ਪੌਣੇ ਦੋ ਸੌ ਬੰਦਾ ਹੈ, ਪੈਂਤੀ ਜਿਹੜੇ ਰੈਗੂਲਰ ਚਿੱਟੇ ਵਾਲੇ ਆ, ਤੇ ਦੋ ਹਜ਼ਾਰ ਪੰਦਰਾਂ ਸਤਾਰਾਂ ਦੇ ਵਿੱਚ ਸਿਰਫ ਪੋਸਟ ਵਾਲੇ ਸੀਗੇ ਤੇ ਕੁਝ ਟਾਮੇ ਬੰਦੇ ਗੋਲੀਆਂ ਵਾਲੇ ਸੀ, ਤੇ ਅੱਜ ਸੌ ਤੋਂ ਡੇਢ ਸੌ ਮੁੰਡਾ ਉਹੋ ਜਿਹਾ ਜਿਹੜਾ ਚਿੱਟੇ ਦੀ ਭੇਟ ਚੜਿਆ ਹੋਇਆ, ਤੇ ਪੈਂਤੀ ਚਾਲੀ ਉਹੋ ਜਿਹੇ ਮੁੰਡੇ ਆ ਜਿਹੜੇ ਲਗਾਤਾਰ ਲਾ ਰਹੇ ਨੇ। ਤੇ ਨਸ਼ਾ ਵਿਰੁੱਧ ਜਿਹੜਾ ਯੁੱਧ ਛਿੜਿਆ ਹੋਇਆ ਨਸ਼ੇ ਵਿਰੁੱਧ, ਤੇ ਉਹ ਕੀ ਕਰ ਰਿਹਾ ਹੁਣ? ਇਹ ਆਂਹਦੇ ਅਸੀਂ ਪ੍ਰੋਗਰਾਮ ਕਰ ਲਈਏ। ਬਿਲ ਬੇਸ਼ੱਕ ਕਰੋ ਪ੍ਰੋਗਰਾਮ, ਪ੍ਰੋਗਰਾਮ ਲੋਕਾਂ ਦੀਆਂ ਉਹਨਾਂ ਲੋਕਾਂ ਦੀਆਂ ਹੀ ਮੰਗਾਂ ਨੇ ਜਿਹੜੇ ਲੋਕਾਂ ਕੋਲੇ ਤੁਸੀਂ ਜਾ ਰਹੇ, ਤੇ ਉਹੀ ਲੋਕ ਹੈ ਜਿਹੜੇ ਲੋਕ ਇੱਥੇ ਖੜੇ ਹੋਏ ਆ, ਪਰ ਸਾਨੂੰ ਕਹਿ ਕੇ ਗਏ ਆ ਅਸੀਂ ਆਵਾਂਗੇ। ਹੁਣ ਆਹ ਆਪਣੇ ਭਰਾ ਜਿਹੜੇ ਆ ਕੌਣ ਨੇ? ਇਹ ਸਾਡੇ ਭਰਾ।
ਇਹਨਾਂ ਨੂੰ ਚੌਵੀ ਘੰਟੇ ਡਿਊਟੀ ਕਰਾ ਰਹੇ ਆ, ਤੜਕੇ ਚਾਰ ਵਜੇ ਠਾ ਲੈਂਦੇ ਨੇ, ਪਤਾ ਨਹੀਂ ਜੰਗਲ ਪਾਣੀ ਵੀ ਜਾਂਦੇ ਆ ਜਾਂ ਨਹੀਂ। ਸਰਕਾਰ ਨੇ ਇਹ ਫਾਹੇ ਟੰਗੇ ਹੋਏ ਆ ਤੇ ਚੌਵੀ ਘੰਟਿਆਂ ਦੀ ਕੀ ਤਨਖਾਹ ਦਿੰਦੀ ਹੈ ਇੱਥੋਂ ਦੀ ਸਰਕਾਰ ਇਹਨਾਂ ਨੂੰ? ਕਿਹੜੇ ਵੇਲੇ ਛੁੱਟੀ ਜਾਂਦੇ ਆ, ਕਿਹੜੇ ਵੇਲੇ ਘਰਾਂ ਨੂੰ ਜਾਂਦੇ ਆ? ਸਾਡੇ ਭਰਾ ਨੇ ਬਾਹਰਲੇ ਡਾਂਗਾ ਕਰ ਲੈਣ ਅਰੈਸਟ, ਕੋਈ ਚੱਕਰ ਨਹੀਂ, ਧੱਕ ਦੇਣ ਜੇਲ੍ਹਾਂ ਦੇ ਵਿੱਚ। ਪਰ ਸਰਕਾਰ ਅੱਜ ਅੱਜ ਭਗਵੰਤ ਮਾਨ ਸਾਹਿਬ ਤੁਸੀਂ ਜਵਾਬਾਂ ਤੋਂ ਭੱਜ ਰਹੇ ਹੋ ਤੇ ਆਉਣ ਵਾਲੇ ਦਿਨਾਂ 'ਚ ਤੁਹਾਡਾ ਹਸ਼ਰ ਕੀ ਹੋਊਗਾ ਇਹ ਦੱਸੋ। ਜਿਹੜਾ ਇਹਨਾਂ ਨੇ ਛੇੜਿਆ ਸੀਗਾ ਸਿੱਖਿਆ ਕ੍ਰਾਂਤੀ ਵਾਲਾ, ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੇ ਟੀਚਰਾਂ ਦੇ ਮੌਰ ਛਾਂਗ ਤੇ ਤੇਰਾਂ ਮਹੀਨਿਆਂ ਦੀ ਬੱਚੀ ਨੂੰ ਜੇਲ੍ਹ ਭੇਜਤਾ, ਧੀਆਂ ਭੈਣਾਂ ਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ। ਜਿਹੜੇ ਚੌਵੀ ਆਦਰਸ਼ ਸਕੂਲ ਸੀ, ਚੌਂਕੇ ਸਕੂਲ ਦਾ ਮਸਲਾ ਹੈ, ਕਹਿ ਕੇ ਉੱਥੇ ਗੱਲਬਾਤ ਕਰਕੇ ਬਠਿੰਡੇ ਦਾ ਡੀਸੀ, ਬਠਿੰਡੇ ਦਾ ਐਸਡੀਐਮ, ਚੌਂਕੇ ਸਕੂਲ ਦਾ ਵੀ ਅਸੀਂ ਦਸਾਂ ਬਾਰਾਂ ਦਿਨਾਂ 'ਚ ਮਸਲਾ ਹੱਲ ਕਰਾਂਗੇ, ਉਹ ਅੱਜ ਤੱਕ ਨਹੀਂ ਕੀਤਾਗਾ। ਉਹ ਜਿਹੜਾ ਚੇਅਰਮੈਨ ਗਰਮੇ ਠੇਕੇਦਾਰ ਹੈ ਗੁਰਮੇਲ ਸਿੰਘ, ਉਹ ਉੱਥੇ ਲੁੱਟ ਕਰ ਰਿਹਾ। ਸੀਐਮ ਸਾਹਿਬ ਦੀ ਜ਼ਰੂਰਤ ਨਹੀਂ ਪਈ ਉਹਨਾਂ ਤੇ ਅਸੀਂ ਕਾਰਵਾਈ ਕਰ ਦਈਏ। ਚੰਦ ਭਾਨ ਦਾ ਮਸਲਾ ਹੈ, ਜਿੱਥੇ ਮਜ਼ਦੂਰਾਂ ਦੇ ਡਾਂਗਾ ਮਾਰ-ਮਾਰ ਕੇ ਮੌਰ ਛਾਂਗ ਤੇ ਉਹ ਮਜ਼ਦੂਰਾਂ ਦੇ ਅਸਲੇ ਦੇ ਨਾਲ ਸਿੱਧੀਆਂ ਗੋਲੀਆਂ ਮਾਰੀਆਂ ਤੇ ਕੁਲਦੀਪ ਸਿੰਘ ਜਿਹੜਾ ਸਰਪੰਚ ਹੈ ਉਹਦੇ ਘਰ ਦੇ ਵਿੱਚ ਵੜ ਕੇ ਗਮਦੂਰ ਹੋਰਾਂ ਨੇ ਗੁੰਡਾਗਰਦੀ ਕੀਤੀ, ਘਰ ਦਾ ਸਮਾਨ ਤੋੜਿਆ, ਭੰਨ ਤੋੜ ਕੀਤੀ, ਕੁੱਟਮਾਰ ਕੀਤੀ। ਅਜੇ ਉਹ ਬਾਹਰ ਘੁੰਮ ਰਹੇ ਨੇ, ਕਿਉਂ ਨਹੀਂ ਅਰੈਸਟ ਕਰ ਰਹੇ? ਕੀ ਅਨਮੋਲ ਸਿੰਘ ਨੂੰ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ? ਜੇ ਚੰਦ ਭਾਨ ਦੇ ਮਸਲੇ ਦਾ ਨਹੀਂ ਪਤਾ ਤੇ ਇੱਥੋਂ ਦਾ ਵਿਧਾਇਕ ਰਹਿਣ ਦਾ ਉਹਨੂੰ ਕੋਈ ਹੱਕ ਨਹੀਂ। ਜੇ ਚੰਦ ਭਾਨ ਦੇ ਮਸਲੇ ਦਾ ਅਨਮੋਲ ਸਿੰਘ ਨੂੰ ਪਤਾ ਹੈ ਤੇ ਫਿਰ ਉਹ ਕਾਰਵਾਈ ਕਿਉਂ ਨਹੀਂ ਕਰ ਰਿਹਾ? ਸਾਡੇ ਸਵਾਲ ਇਹ ਨੇ। ਤੇ ਜਿਹੜਾ ਜੌਂਦ ਪਿੰਡ ਦਾ ਮਸਲਾ ਹੈ, ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਅਕਵਾਇਰ ਕੀਤੀਆਂ ਜਾ ਰਹੀਆਂ ਸਰਦਾਰਾਂ ਵੱਲੋਂ ਧੱਕੇ ਨਾਲ, ਜਿਹੜਾ ਉੱਨੀ ਸੌ ਬਹੱਤਰ ਦੇ ਵਿੱਚ, ਉੱਨੀ ਸੌ ਅਠਾਸੀ ਦੇ ਵਿੱਚ ਉਦੋਂ ਆਨਲਾਈਨ ਸਿਸਟਮ ਨਹੀਂ ਸੀਗਾ, ਉਹ ਹਾਈ ਕੋਰਟ ਤੋਂ ਉਹ ਵੀ ਜਿੱਤੇ ਸੀ, ਪਰ ਅੱਜ ਉਹ ਤੋਂ ਬਾਅਦ ਉਹਨਾਂ ਦੀਆਂ ਜ਼ਮੀਨਾਂ ਦੀ ਮਾਲਕੀ ਨਹੀਂ ਚੜਨ ਦਿੱਤੀ। ਤੇ ਅੱਜ ਕੀ ਹੋਇਆ, ਇਹ ਹਾਈ ਕੋਰਟ ਦੇ ਆਰਡਰ ਲੈ ਕੇ ਜੌਂਦ ਪਿੰਡ 'ਚ ਸੱਤ ਸੌ ਸਤਾਰਾਂ ਕਿੱਲਾ ਜਿਹੜਾ ਰਕਬਾ ਉੱਥੇ ਭਾਈ ਧੱਕੇ ਨਾਲ ਕਬਜ਼ ਹੋਣਾ ਚਾਹੁੰਦੇ ਆ। ਅਸੀਂ ਪੁੱਛਣਾ ਚਾਹੁੰਦੇ ਆ ਵੀ ਹਾਈ ਕੋਰਟ ਦਾ ਆਰਡਰ ਹੈ ਜਿਹੜਾ ਜਿਹੜਾ ਲੋਕਾਂ ਦੇ ਹੱਕ 'ਚ ਆਉਂਦਾ ਉੱਥੇ ਤਾਂ ਲਾਗੂ ਨਹੀਂ ਹੁੰਦਾ, ਜਿਹੜਾ ਹਾਈ ਕੋਰਟ ਦਾ ਆਰਡਰ ਲੋਕਾਂ ਦੇ ਖਿਲਾਫ ਆਉਂਦਾ ਤੇ ਉੱਥੇ ਤੁਸੀਂ ਚੜ੍ਹ ਕੇ ਡਾਂਗਾ ਲੈ ਕੇ ਆ ਜਾਂਦੇ ਹੋ ਵੀ ਸਾਡੇ ਕੋਲੇ ਹਾਈ ਕੋਰਟ ਦਾ ਅਧਿਕਾਰ ਹੈ। ਤੇ ਹਾਈ ਕੋਰਟ ਦਾ ਅਧਿਕਾਰ ਤਾਂ ਇਹ ਵੀ ਸੀ ਹਰਿਆਣੇ ਨੂੰ ਪਾਣੀ ਦਿਓ, ਤੇ ਭਗਵੰਤ ਮਾਨ ਨੇ ਜਾ ਕੇ ਧਰਨਾ ਲਾ ਲਿਆ, ਆਦਾ ਪਾਣੀ ਨਹੀਂ ਦੇਣਾ, ਤੇ ਕਿਸਾਨਾਂ ਨੂੰ ਉਹਦਾ ਧਰਨਾ ਨਹੀਂ ਲਾ ਸਕਦੇ, ਇਹ ਆਪਦਾ ਜਿਹੜੇ ਅਧਿਕਾਰ ਆ ਮਸਲਾ ਮੰਗਾਂ ਜਿਹੜੇ ਉਹਨਾਂ ਖਾਤਰ ਕਰ ਨਹੀਂ ਸਕਦੇ, ਤੇ ਫਿਰ ਆਪ ਕਿਉਂ ਧਰਨਾ ਲਾ ਰਹੇ ਆ? ਇਹ ਸਾਰੀਆਂ ਗੱਲਾਂ ਇਹ ਨੇ, ਅਸੀਂ ਇਹਦੀ ਵੇਟ ਕਰਾਂਗੇ ਵੀ ਇਹ ਕਿੰਨੇ ਟਾਈਮ 'ਚ ਬਾਹਰ ਆਉਂਦਾ। ਅਸੀਂ ਓਨਾ ਚਿਰ ਬਿਲਕੁਲ ਨਹੀਂ ਜਾਵਾਂਗੇ। ਇਹਨਾਂ ਨੇ ਅਰੈਸਟ ਕਰਨਾ ਅਰੈਸਟ ਕਰ ਲੈਣ, ਡਾਂਗਾ ਮਾਰਨੀਆਂ ਡਾਂਗਾ ਮਾਰ ਲੈਣ, ਕੁਛ ਕਰ ਲੈਣ, ਪਰ ਆ ਸਰਕਾਰ ਦਾ ਨਸ਼ਰ ਸਾਹਮਣੇ ਹੈ। ਇਹ ਤਾਂ ਜੇ ਕੁਛ ਨਹੀਂ, ਇਹ ਤਾਂ ਗਲੀਆਂ ਵਿੱਚ ਦੀ ਭੱਜਣਗੇ। ਅੱਜ ਇਹੀ ਲੋਕਾਂ ਤੋਂ ਭੱਜ ਭੱਜ ਜਾ ਰਹੇ ਆ। ਹੁਣ ਅਸੀਂ ਵੇਟ ਕਰਦੇ ਆ ਵੀ ਤੁਸੀਂ ਵੀ ਇੱਥੇ ਹੋ ਤੇ ਅਸੀਂ ਵੀ ਇੱਥੇ। ਜਿਹੜਾ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਹੈ, ਹਾਂ ਤੂੰ ਕਰ ਰਹੇ ਪਿੱਛੇ ਹੀ, ਕੋਈ ਉਹ ਜਿਹੀ ਗੱਲ ਨਹੀਂ ਗੀ, ਅਸੀਂ ਜ਼ਿੰਮੇਵਾਰ ਬੰਦੇ ਆ, ਕੋਈ ਵੀ ਕੋਈ ਗਲਤ ਹਰਕਤ ਨਹੀਂ ਕਰੂਗਾ ਸਾਡਾ ਬੰਦਾ।
ਕਿੱਥੇ ਆਪਣਾ ਪ੍ਰਧਾਨ ਨੱਥਾ ਕਿੱਥੇ ਗਿਆ?
ਅਸੀਂ ਆਦੇ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਸੋਡਾ, ਪਿਛਲੇ ਦਿਨੀ ਅਨਮੋਲ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ ਪੰਜ ਦਿਨ ਪਹਿਲਾਂ ਚਿੱਟਾ ਲਾ ਕੇ ਮੁੰਡੇ ਦੀ ਡੈਥ ਹੋਈ ਹੈ। ਨਸ਼ਾ ਉਦੋਂ ਵਧਿਆ। ਜਿਹੜੇ ਵੱਡੇ ਮਗਰਮੱਛ ਹੈ, ਜਿਹੜੇ ਇੱਥੇ ਥਾਰ ਜੀਪਾਂ ਵਾਲੇ ਸੀ, ਜਿਨ੍ਹਾਂ ਨੇ ਬੰਗਲੇ, ਨਹਿਰਾਂ ਸਭ ਕੁਝ ਬਣਾਏ, ਇਹਨਾਂ ਦਾ ਪਤਾ ਹੀ ਨਹੀਂ ਕਿੰਨਾ ਕੁ ਕੁਛ ਹੈ, ਉਹਨਾਂ ਨੂੰ ਤਾਂ ਸਰਕਾਰ ਨੇ ਬਖਸ਼ਿਆ ਨਹੀਂ। ਜਿਹੜਾ ਕੋਈ ਮਾੜਾ ਮੋਟਾ ਲਾਉਂਦਾ ਖਾਂਦਾ ਸੀ, ਕੋਈ ਅਮਲੀ ਭੰਗੀ ਸੀਗਾ ਵਿਚਾਰਾ, ਉਹਨਾਂ ਦੇ ਜਾ ਕੇ ਬੁਰਜੀਆਂ ਢਾਤੀਆਂ, ਸਾਰਾ ਕੁਝ ਕਰਤਾ। ਅਸੀਂ ਆਦੇ ਹਾਂ ਬਿਲਕੁਲ ਨਸ਼ਾ ਬਿਲਕੁਲ ਬੰਦ ਹੋਵੇ, ਅਸੀਂ ਐ ਨਹੀਂ ਆਦੇ ਉਹਨਾਂ ਦੇ ਹੱਕ 'ਚ ਖੜੇ ਆ, ਪਰ ਸਰਕਾਰ ਕੋਲੇ ਕੀ ਰਾਈਟ ਆ ਵੀ ਕਿਸੇ ਦੇ ਜਾ ਕੇ ਕੌਲੇ ਢਾ ਦਿਓ, ਕਿਸੇ ਦੀਆਂ ਛੱਤਾਂ ਢਾ ਦਿਓ? ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਬਚਾਇਆ ਜਾ ਰਿਹਾ। ਦੂਜਾ, ਜਿਹੜਾ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਸੀ, ਚੌਂਕੇ ਸਕੂਲ ਦੇ ਵਿੱਚ ਵੱਡੀ ਪੱਧਰ ਤੇ, ਚੌਂਕੇ ਸਕੂਲ ਦੇ ਵਿੱਚ ਚੌਂਕੇ ਸਕੂਲ ਦੇ ਵਿੱਚ ਵੱਡੀ ਪੱਧਰ ਤੇ ਚੇਅਰਮੈਨ ਸਾਹਿਬ ਅਧਿਆਪਕਾਂ ਤੇ ਲਾਠੀ ਚਾਰਜ ਕੀਤਾ ਗਿਆ।
ਇੱਧਰ ਕਹਿੰਦੇ ਕਿਸਾਨਾਂ ਦੇ ਕਹਿੰਦੇ ਕੁਝ ਲੜਾਈ ਆ ਜਿਹੜੀ ਉਹ ਹੋਣ ਦੀ ਸੰਭਾਵਨਾ ਆਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਐਸ ਬੰਦੇ ਦੀ ਸ਼ਰਾਬ ਪੀਤੀ ਆ, ਇਹਦੀ ਦਾਰੂ ਪੀਤੀ ਆ ਬਈ।
ਕਿਹੜਾ ਕਿਹੜੀ ਜਥੇਬੰਦੀ ਦਾ ਬੰਦਾ ਹੈ?
ਬੰਦਾ ਸਾਡੀ ਜਥੇਬੰਦੀ ਗੱਲ ਕਰੋ
ਉਰੇ ਆਓ। ਦਾਰੂ ਪੀ ਕੇ ਤਾਂ ਝੱਟ
ਜਥੇਬੰਦੀ ਦੇ ਇਹਨਾਂ ਨੂੰ ਪੁੱਛ। ਨਹੀਂ ਦਾਰੂ ਪੀਤੀ ਮੈਂ, ਗਲਤ ਗੱਲ ਨਾ ਕਰੋ ਐਵੇਂ। ਤੁਸੀਂ ਕੌਣ ਹੈ? ਜੂਨੀਅਰ ਵਾਲੇ ਕੌਣ? ਉਹ ਵੀ ਤੁਹਾਡੇ ਭਰਾ ਸੀ ਵੀ ਸਾਡੇ ਭਰਾ ਬਿਲਕੁਲ।
ਅਸੀਂ ਵੀ ਸਾਡੇ ਭਰਾ।
ਤੇ ਫਿਰ ਕਿਉਂ ਲੜਾਈਆਂ ਪਾ ਰਹੇ ਹੋ ਤੁਸੀਂ?
ਇੱਕ ਮਿੰਟ, ਮੈਥੋਂ ਬਾਈਟ ਲਓ, ਆ ਜਾ।
ਬਾਈ ਤੁਹਾਡੇ ਪਿੰਡ ਦਾ ਹੀ ਮੁੰਡਾ। ਓਏ ਅਸੀਂ ਤਾਂ ਅਗਰਾ ਇੱਕ ਮਿੰਟ, ਇੱਕ ਮਿੰਟ, ਤੇ ਗੱਲ ਕਿੱਥੇ ਵਧਾਉਂਦੇ ਆ ਬਾਈ?
ਓਏ ਮੈਥੋਂ ਬਾਈਟ ਲਓ ਯਾਰ। ਇੱਕ ਮਿੰਟ, ਇੱਕ ਮਿੰਟ ਬਾਈ, ਮੇਰੇ ਪਿੰਡ ਬਾਰੇ ਮੈਨੂੰ ਪੁੱਛ ਸਰਕਾਰ ਨੇ ਕੀ ਨਹੀਂ ਕੀਤਾ, ਮੈਂ ਦੱਸਦਾ।
ਇੱਕ ਮਿੰਟ, ਇੱਕ ਮਿੰਟ ਸੁਣ, ਦੱਸੋ ਬਾਈ।
ਸ਼ਾਂਤੀ ਨਾਲ। ਇੱਕ ਮਿੰਟ, ਜੇ ਇੱਕ ਵੀ ਝੂਠ ਹੋਇਆ ਗੁਰੂ ਘਰ ਖੜਾ ਮੈਂ ਸਹੁੰ ਸਹੁੰ ਪਾ ਕੇ ਆਣਾਗਾ। ਗੱਲ ਸੁਣੋ, ਗੱਲ ਸੁਣੋ। ਮੇਰੇ ਪਿੰਡ ਛੇ ਮਹੀਨੇ ਹੋਇਆ ਮੈਨੂੰ ਸਰਪੰਚ ਬਣੇ ਨੂੰ, ਸਤਾਈ ਲੱਖ ਰੁਪਇਆ ਛੱਪੜ ਦਾ ਮੈਥੋਂ ਸਟੇਟਮੈਂਟ ਲੈ ਲਓ, ਮੇਰੇ ਪਿੰਡ ਦਾ ਆ ਗਿਆ।
ਠੀਕ ਹੈ, ਬੋਲੀ ਚੱਲ ਬਾਈ, ਕੋਈ ਗੱਲ ਨਹੀਂ।
ਤੀਹ ਸਾਲਾਂ ਬਾਅਦ ਖਾਲੀ ਹੋਇਆ, ਉਹਨੂੰ ਮੈਂ ਕੰਮ ਕਰਾਤਾ।
ਬਾਈ ਇਕੱਲੇ ਨਹੀਂ ਬੋਲਣਾ ਤੁਸੀਂ,
ਇੱਕ ਮਿੰਟ ਖੜ ਜਾਓ,
ਬੋਲਾਂਗੇ
ਮਤਲਬ ਜੋ ਗੱਲ ਕਰਦੇ ਹੋ ਉਵੇਂ
ਇੱਕ ਮਿੰਟ,
ਬਾਈ, ਬੋਲਾਂਗੇ, ਬੋਲਾਂਗੇ, ਬੋਲਾਂਗੇ।
ਗੱਲ ਕਰੋ, ਟੂ the point.
ਮਾੜੇ ਜਿਹੇ ਪੈਸੇ ਲਿਖੀ ਜਾਇਓ ਬਾਈ। ਸਤਾਈ ਲੱਖ ਰੁਪਇਆ ਛੱਪੜ ਦਾ ਆ ਗਿਆ, ਨੌ ਲੱਖ ਰੁਪਇਆ ਪ੍ਰਾਇਮਰੀ ਸਕੂਲ ਵਾਲਾ ਰਸਤਾ ਉਹ ਕਿਹਨੇ ਬਣਾਇਆ ਉਹ ਪੁੱਛੋ, ਸਰਕਾਰ ਨੇ ਬਣਾਇਆ। ਉਸ ਤੋਂ ਬਾਅਦ ਇੱਕ ਕਿਲੋਮੀਟਰ ਲੰਬਾ ਰਸਤਾ ਖੇਤਾਂ ਨੂੰ ਬਣਾਇਆ। ਪੰਦਰਾਂ ਲੱਖ ਰੁਪਏ ਦਾ ਟਾਈਲਾਂ ਦਾ ਕੰਮ ਆ ਗਲੀ ਦਾ ਕੱਢਿਆ। ਵੀਹ ਲੱਖ ਰੁਪਏ ਦਾ ਪੰਚਾਇਤ ਘਰ ਪਾਸ ਹੋਇਆ ਪਿਆ। ਤੇ ਅਸੀਂ ਸਰਕਾਰ ਨੂੰ ਕਿਹੜੀ ਗੱਲੋਂ ਮਾੜਾ ਕਹੀਏ? ਇੱਕ ਮਿੰਟ ਹੋਰ ਸੁਣ, ਜੇ ਸਰਕਾਰ ਰੋਕਦੀ ਆ ਨਸ਼ੇ ਵਾਸਤੇ, ਲੋਕਾਂ ਨੂੰ ਜਾਗਰਤ ਕਰਦੀ ਆ, ਉਹਦੇ 'ਚ ਮਾੜਾ ਦੱਸੋ ਕੀ ਆ?
ਸੁਣ ਲਓ, ਸੁਣ ਲਓ ਬਾਈ, ਸੁਣ ਲਓ।
ਇੱਕ ਹੋਰ ਦੱਸੋ ਮੈਨੂੰ, ਇੱਕ ਮਿੰਟ ਗੋਰੇ, ਇੱਕ ਮੈਨੂੰ ਇਹ ਦੱਸੋ ਵੀ ਇਦੋਂ ਪਹਿਲਾਂ ਕਿਸੇ ਵੀ ਇੱਕ ਵੀ ਐਮਐਲਏ, ਇੱਕ ਵੀ ਐਮਪੀ ਦੇ ਨਸ਼ਾ ਵੇਚਣ ਦਾ ਲੱਗਿਆ ਇਲਜ਼ਾਮ? ਮਗਰਲੀਆਂ ਵੀ ਸਰਕਾਰਾਂ ਸੀਗੀਆਂ। ਬਾਕੀ ਮੈਂ ਵੀ ਕਿਸਾਨਾਂ ਦਾ ਮੁੰਡਾ ਬਾਈ, ਮੈਂ ਕਿਸਾਨਾਂ ਦਾ ਮੁੰਡਾ, ਮੇਰੇ ਕੋਲੇ ਵੀ ਜ਼ਮੀਨ ਆ, ਇਹਨਾਂ ਸਾਰਿਆਂ ਨੂੰ ਪਤਾ।
ਹੁਣ ਬਾਈ ਸੁਣ ਲਓ ਤੁਸੀਂ ਵੀ। ਬਾਈ ਜੀ, ਪਿਛਲੇ ਪੰਜ ਦਿਨ ਪਹਿਲਾਂ, ਇੱਕ ਮਿੰਟ ਬਾਈ, ਹੁਣ ਸੁਣ ਲਾ, ਹੁਣ ਸੁਣ ਲਾ ਤੂੰ।
ਦੂਜੇ ਇੱਕ ਮਿੰਟ, ਮੇਰਾ ਸਾਰਾ ਮੁੱਕ ਜਾਂਦੇ।
ਪੰਜ ਦਿਨ ਪਹਿਲਾਂ ਅਨਮੋਲਕ ਸਿੰਘ ਦੇ ਦਫ਼ਤਰ ਦੇ ਮਗਰਲੇ ਪਾਸੇ ਮੁੰਡੇ ਦੀ ਚਿੱਟਾ ਲਾ ਕੇ ਮੌਤ ਹੋਈ ਹੈ।
ਉਹ ਮੋੜ ਨੇ ਨਹੀਂ ਬਣਾਈ।
ਅੱਛਾ ਸੁਣ ਤਾਂ ਲੈ ਬਾਈ, ਹੁਣ ਸੁਣ ਲੈ, ਵਿੱਚ ਨਹੀਂ ਬੋਲੇ, ਵਿੱਚ ਨਹੀਂ ਬੋਲੇ ਅਸੀਂ, ਸੁਣ ਤਾਂ ਲਓ।
ਬਾਈ ਜੀ ਮੈਂ ਗੱਲ ਦਾ ਜਵਾਬ ਦਿੰਦਾ। ਬਾਈ ਜੀ ਮੈਂ ਬਾਈ ਜੀ ਤੁਹਾਡੀ ਗੱਲ ਦਾ ਜਵਾਬ ਦਿੰਦਾ।
ਸੁਣ ਤਾਂ ਲਓ,
ਹੁਣ ਸਵਾਲ ਕਰਤਾ ਨਾ, ਸਵਾਲ ਦਾ ਜਵਾਬ ਮੈਂ ਦਿੰਦਾ ਤੁਹਾਡੇ ਦਾ।
ਸੁਣ ਤਾਂ ਲਓ।
ਬਾਈ ਜੀ, ਬਾਈ ਜੀ, ਬਾਈ ਜੀ, ਸਵਾਲ ਬਾਈ ਸਵਾਲ
ਪਿੰਡ ਨੂੰ ਦੇ ਤਾਂ ਪੁੱਛ ਕੇ।
ਇਹਨਾਂ ਦੇ ਆਪਦੇ ਬੰਦੇ ਦਾ ਦਾਰੂ ਪੀ ਕੇ ਗੁਰਦੁਆਰੇ ਆਉਂਦੇ ਆ, ਦਾਰੂ ਪੀ ਕੇ ਗੁਰਦੁਆਰੇ ਆਏ ਆ ਕਿਸਾਨ ਯੂਨੀਅਨ ਵਾਲੇ।
ਸਿੰਘੂ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਉੱਠੇ ਆ, ਉਹਨਾਂ ਦੇ ਸਵਾਲਾਂ ਦੇ ਜਵਾਬ ਸੀ। ਜਿਹੜੇ ਚੌਕੇ ਸਕੂਲ ਤੇ ਅਧਿਆਪਕਾਂ ਤੇ ਲਾਠੀ ਚਾਰਜ ਹੋਇਆ, ਉਹਨਾਂ ਦੇ ਜਵਾਬ ਸੀ। ਇਹ ਟੀਚਰਾਂ ਦਾ ਮਸਲਾ ਸੀਗਾ, ਸਿੱਖਿਆ ਕ੍ਰਾਂਤੀ ਦਾ ਮਸਲਾ ਸੀਗਾ।
ਕਾਂਗਰਸ
ਜਿਹੜੇ ਕਿਸਾਨ ਕਿਸਾਨਾਂ ਦੇ ਘਰ ਢਾਏ ਆ।
ਤੁਹਾਡਾ ਹਲਕਾ ਗਿੱਦੜਬਾਹਾ, ਤੁਹਾਡਾ ਕੋਈ ਮਤਲਬ ਨਹੀਂ ਸਾਡੇ ਪਿੰਡ ਦਾ।
ਇੱਕ ਮਿੰਟ, ਸਾਡੀ ਜਥੇਬੰਦੀ ਆ, ਸਾਡੀ ਜਥੇਬੰਦੀ ਆ।
ਆਪਾਂ ਪਿੰਡ ਦੇ ਬੰਦੇ ਆ, ਤੁਸੀਂ ਮੇਰੇ ਜਥੇਬੰਦੀ ਆ, ਸਾਡੇ ਪਿੰਡ ਦੇ ਬੰਦੇ ਆ, ਆਪਸ ਵਿੱਚ ਤੁਸੀਂ ਲਿਖਣ ਤੁਸੀਂ ਹੈਗੇ ਆ, ਆਪ ਹੀ ਜਾਓ, ਆਪਸ ਵਿੱਚ ਕੀ ਸਵਾਲ ਹੈਗੇ ਤੁਸੀਂ ਗੱਲ ਆਪਾਂ ਆਪਸ ਵਿੱਚ ਕੀ ਨਹੀਂ ਕਰਦੇ।
ਭਾਈ
ਫਿਰ ਗੱਲ ਜਾਓ, ਚਲੋ।
ਤੁਸੀਂ ਕੀ ਕੀਤਾ? ਤੁਹਾਡਾ ਹਲਕਾ ਗਿੱਦੜਬਾਹਾ, ਮੈਂ ਚੰਗੀ ਤਰ੍ਹਾਂ ਜਾਣਦਾ ਤੁਹਾਨੂੰ। ਤੁਹਾਡੇ ਕੀ ਦੇਣਾ, ਕੀ ਦੇਣਾ ਤੁਹਾਡੇ ਪਿੰਡ ਨੂੰ, ਤੁਹਾਡੇ ਪਿੰਡ ਨੂੰ, ਰੋੜੀ ਕਪੂਰੇ ਨੂੰ? ਜਥੇਬੰਦੀ ਕਰਕੇ ਆਏ ਆ।
ਬਾਈ ਜੀ, ਜਥੇਬੰਦੀ ਹੋਊਗੀ, ਪਰ ਰੋੜੀ ਕਪੂਰੇ ਵਾਸਤੇ ਤੁਹਾਡੀ ਦੇਣ ਕੋਈ ਨਹੀਂ। ਰੋੜੀ ਕਪੂਰੇ ਵਾਸਤੇ ਰੋੜੀ ਕਪੂਰੇ ਦੇ ਬੰਦੇ ਦੀ ਦੇਣ।
ਫਿਰ ਨਸ਼ੇ ਦੀ ਗੱਲ ਕਰੋ।
ਸਰਕਾਰ ਦੇ ਪੈਸੇ ਆ ਲਾਈ ਝਾੜੂ ਵਾਲੇ ਜਾਂਦੇ ਨੇ, ਕਾਂਗਰਸ ਸਰਕਾਰ ਦੇ ਪੈਸੇ ਸੀ।
ਸਰਕਾਰ ਦੇ
ਹਾਂ, ਨਹੀਂ, ਪੈਸੇ ਸਰਕਾਰ ਦੇ ਕਾਂਗਰਸ ਦੇ ਸੀ ਤੇ ਹੁਣ ਆਪਦਾ ਬਣਾਈ ਜਾਂਦੇ ਵੀ ਖੜੇ ਅਸੀਂ ਅਸੀਂ ਪੈਸੇ ਲਾਦੇ, ਝਾੜੂ ਵਾਲੇ ਕੀ ਪੈਸੇ ਲਾਏ? ਕਾਂਗਰਸ, ਸਾਰਾ ਕਾਂਗਰਸ ਸਰਕਾਰ ਦਾ ਸੀਗਾ ਆ ਤੇ ਇਹ ਲਾਈ ਜਾਂਦੇ ਹੁਣ ਉਹ ਸਾਰੇ ਪੈਸੇ ਗਲੀਆਂ ਦੇ ਜਿਹੜੇ। ਸ-